ਮੇਰਾ ਨਾਮ ਲਖਵਿੰਦਰ ਸਿੰਘ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਨੂੰ ਸੇਵਾ ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਬਟਾਲਾ ਦੇ ਮੁਖੀ ਦੇ ਤੌਰ ਤੇ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਈ ਹੈ। ਅੱਜ ਗੁਰੂ ਦੇ ਹੁਕਮ ਦੇ ਮੁਤਾਬਕ ਸਾਡੇ ਪੂਰੇ ਹੀ ਭਾਰਤ ਵਰਸ਼ ਦੇ ਵਿੱਚ ਪ੍ਰੋਜੈਕਟ ਅੰਮ੍ਰਿਤ ਦੇ ਅਧੀਨ ਸਵੱਛ ਮਨ ਸਵੱਛ ਜਲ ਦੇ ਤਹਿਤ ਇਹ ਸੰਤ ਮਹਾਂਪੁਰਸ਼ ਸੇਵਾ ਨਿਭਾ ਰਹੇ ਹਨ। ਸੰਤ ਨਿਰੰਕਾਰੀ ਬ੍ਰਾਂਚ ਬਟਾਲਾ ਦੇ ਵੀ ਜਿਤਨੇ ਵੀ ਸੇਵਾ ਦਲ ਦੇ ਜਵਾਨ ਹਨ, ਸੇਵਾ ਦਲ ਦੀਆਂ ਭੈਣਾਂ ਹਨ, ਸਾਧ ਸੰਗਤ ਦੇ ਮੈਂਬਰ ਹਨ, ਗੁਰੂ ਦਾ ਹੁਕਮ ਆਇਆ ਕਿ ਅਸੀਂ ਜਲ ਦੀ ਸਵੱਛਤਾ ਕਾਇਮ ਰੱਖਣੀ ਹੈ, ਕਿਉਂਕਿ ਜਲ ਦੀ ਸਵੱਛਤਾ ਕਾਇਮ ਰਹੇਗੀ, ਮਨ ਸੁਭਾਵਿਕ ਹੈ ਕਿ ਉਹ ਸਵੱਛ ਹੁੰਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਦੇ ਸੰਦੇਸ਼ ਨੂੰ ਮੰਨਦੇ ਹੋਏ ਜਿਤਨੇ ਵੀ ਸੇਵਾ ਦਲ ਦੇ ਭੈਣ ਭਰਾ ਹਨ, ਸਾਧ ਸੰਗਤ ਦੇ ਮੈਂਬਰ ਹਨ, ਇਹ ਸੇਵਾ ਨਿਭਾ ਰਹੇ ਹਨ। ਬਟਾਲਾ ਵਿਖੇ ਵੀ, ਕੇਵਲ ਬਟਾਲਾ ਵਿਖੇ ਹੀ ਨਹੀਂ, ਪੂਰੇ ਭਾਰਤ ਵਰਸ਼ ਦੇ ਵਿੱਚ ਇਹ ਸੇਵਾਵਾਂ ਹੋ ਰਹੀਆਂ ਹਨ। ਅੱਜ ਇਸ ਦਾ ਸਮਾਂ 8 ਤੋਂ 12 ਹੈ। ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ।
ਸਰ, ਕਿੱਦਾਂ ਕਿੱਦਾਂ ਦੀ ਸੇਵਾ ਅੱਜ ਹੋ ਰਹੀ ਹੈ, ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਇਸੇ ਤਹਿਤ ਦੇ ਵਿੱਚ ਹੀ ਕਿ ਜਲ ਦੀ ਸੇਵਾ, ਜਲ ਪਵਿੱਤਰ ਹੋਵੇ, ਜਲ ਸਾਫ਼ ਹੋਵੇ, ਉਸ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਜਾ ਰਹੀ ਹੈ। ਸਫਾਈ ਮੁਹਿੰਮ ਚੱਲ ਰਹੀ ਹੈ। ਅੱਜ ਵੀ ਸਾਡੇ ਬਟਾਲਾ ਦੇ ਵਿੱਚੋਂ ਦੀ ਇੱਕ ਡਰੇਨ ਲੰਘ ਰਹੀ ਹੈ, ਉਹਦੇ ਕੰਢਿਆਂ ਦੀ ਸਫਾਈ ਕੀਤੀ ਜਾ ਰਹੀ ਹੈ ਜੀ।
ਕੁਮਾਰ ਹੈ। ਅੱਜ ਆਪ ਸਭ ਦੇਖ ਰਹੇ ਹੋ ਕਿ ਸੰਤ ਨਿਰੰਕਾਰੀ ਮਿਸ਼ਨ ਜੋ ਮਾਨਵਤਾ ਦਾ ਮਿਸ਼ਨ ਹੈ ਤੇ ਪਿਆਰ ਪ੍ਰੀਤ ਦਾ ਮਿਸ਼ਨ ਹੈ, ਅੱਜ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਅਸੀਮ ਕਿਰਪਾ ਦੇ ਦੁਆਰਾ ਸੰਤ ਨਿਰੰਕਾਰੀ ਮਿਸ਼ਨ ਦੇ ਵਲੰਟੀਅਰ ਸੇਵਾਦਾਰ ਜੋ ਹਨ, ਬੜੇ ਹੀ ਉਤਸ਼ਾਹਪੂਰਵਕ ਅੱਜ ਸੇਵਾਵਾਂ ਕਰ ਰਹੇ ਹਨ। ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਜੋ ਹੈ ਨਦੀਆਂ ਹਨ, ਜੋ ਸਾਡੀਆਂ ਜੋ ਹਨ ਸਮੁੰਦਰ ਦੇ ਤੱਟ ਹਨ, ਚਾਹੇ ਉਹ ਖੂਹ ਹਨ, ਚਾਹੇ ਉਹ ਇਸੇ ਤਰ੍ਹਾਂ ਹੀ ਸਾਡੀਆਂ ਜੋ ਸਵੱਛ ਜਲ ਸਵੱਛ ਮਨ ਦੇ ਅਭਿਆਨ ਦੇ ਤਹਿਤ ਪਾਣੀ ਜੋ ਹੈ, ਅਸੀਂ ਦੇਖਦੇ ਹਾਂ ਕਿ ਲਗਭਗ ਦੱਸਦੇ ਹਨ ਕਿ 2030 ਤੱਕ ਪਾਣੀ ਦਾ ਥੋੜ੍ਹੀ ਕਿੱਲਤ ਜ਼ਰੂਰ ਆਏਗੀ ਇਸ ਰੂਪ ਦੇ ਵਿੱਚ। ਪਰ ਜੋ ਅੱਜ ਤੋਂ ਹੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਿਸ ਤਰ੍ਹਾਂ ਨਦੀਆਂ ਹਨ, ਉਹਨਾਂ ਦੇ ਆਲੇ ਦੁਆਲੇ ਜਿਸ ਤਰ੍ਹਾਂ ਵੀ ਗੰਦਗੀ ਹੈ, ਕੁਛ ਬੋਤਲ ਹਨ, ਵੇਸਟੇਜ ਹਨ ਜਾਂ ਕੁਛ ਇਸ ਤਰ੍ਹਾਂ ਪੋਲੀਥੀਨ ਹਨ ਜੋ ਕਿਸ ਤਰ੍ਹਾਂ ਖਿਲਰਿਆ ਰਹਿੰਦਾ ਹੈ। ਇਸ ਕਰਕੇ ਕਿ ਜੋ ਪਾਣੀ ਅਗਰ ਸਵੱਛ ਰਹੇਗਾ ਤਾਂ ਜੋ ਮਾਨਵ ਜੀਵਨ ਵੀ ਹੈ ਉਸੇ ਤਰ੍ਹਾਂ ਹੀ ਬਚਿਆ ਰਹੇਗਾ। ਸੰਤ ਨਿਰੰਕਾਰੀ ਮਿਸ਼ਨ ਜੋ ਹੈ ਹਮੇਸ਼ਾ ਹੀ ਪਰਪੱਕ ਰਹਿੰਦਾ ਇਸ ਰੂਪ ਦੇ ਵਿੱਚ ਕਿ ਜੋ ਹੁਣ ਹੋਸਪਿਟਲਾਂ ਦੀ ਸਫਾਈ ਵੀ ਇਸੇ ਦਰਮਿਆਨ ਹੀ ਕੀਤੀ ਜਾਂਦੀ ਹੈ ਔਰ ਰੇਲਵੇ ਸਟੇਸ਼ਨਾਂ ਦੀ ਵੀ ਸਫਾਈ ਦੇ ਵਿੱਚ ਅਭਿੰਨ ਯੋਗਦਾਨ ਦਿੰਦਾ ਹੈ ਸੰਤ ਨਿਰੰਕਾਰੀ ਮਿਸ਼ਨ, ਔਰ ਬਲੱਡ ਡੋਨੇਸ਼ਨ ਕੈਂਪਾਂ ਦੇ ਵੀ ਆਯੋਜਨ ਸੰਤ ਨਿਰੰਕਾਰੀ ਮਿਸ਼ਨ ਦੇ ਵਿੱਚੋਂ ਹੀ ਕੀਤੇ ਜਾਂਦੇ ਹਨ।
ਅੱਜ ਪੂਰੇ ਸ਼ਹਿਰ 'ਚ ਸਫਾਈ ਕੀਤੀ ਜਾਊਗੀ ਜਿਹੜੀ ਹੈਗੀ?
ਪੂਰੇ ਸ਼ਹਿਰ ਦੀ ਸਫਾਈ ਤਾਂ ਨਹੀਂ ਹੈ, ਪਰ ਇਹ ਜੋ ਹੈ ਵਾਟਰ ਵਨ ਦੇ ਤਹਿਤ ਵੀ ਜੋ ਪਾਣੀ ਜਲ ਸਵੱਛ ਜੋ ਹੈ ਉਸ ਦੇ ਤਹਿਤ ਹੀ ਸਫਾਈ ਦਾ ਅਭਿਆਨ ਕੀਤਾ ਜਾ ਰਿਹਾ ਹੈ ਸਾਰਾ। ਵੀ ਹੁਣ ਜਿਤਨੇ ਵੀ ਸਾਡੇ ਨਦੀਆਂ ਹਨ ਜਾਂ ਨਾਲੇ ਹਨ ਜਾਂ ਇਸ ਤਰ੍ਹਾਂ ਖੂਹ ਹਨ, ਉਹਨਾਂ ਦੀ ਸਾਫ਼ ਸਫਾਈ ਵਿਸ਼ੇਸ਼ ਰੂਪ ਵਿੱਚ ਕੀਤੀ ਜਾ ਰਹੀ ਕਿ ਪਾਣੀ ਨੂੰ ਵੱਧ ਤੋਂ ਵੱਧ ਸਵੱਛ ਰੱਖਿਆ ਜਾ ਸਕੇ। ਅਸੀਂ ਸਾਰੇ ਹੀ ਰਲ ਮਿਲ ਕੇ ਸੇਵਾਵਾਂ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਸੇ ਤਰ੍ਹਾਂ।
ਹਾਂਜੀ ਭਾਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਦੇਖਿਆ ਜੀ?
ਜੀ, ਪਹਿਲਾਂ ਤੇ ਮੈਂ ਇਹ ਦੱਸਣਾ ਚਾਹੁੰਦਾ, ਨਿਰੰਕਾਰੀ ਸਤਸੰਗ ਭਵਨ ਜਿਹੜੀ ਯੂਨਿਟੀ ਹੈ ਬਟਾਲੇ ਦੇ ਵਿੱਚ, ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ, ਇਹਨਾਂ ਨੂੰ ਪਹਿਲਾਂ ਤਾਂ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਔਰ ਉਹਦੇ ਨਾਲ ਜਿੱਦਾਂ ਇਹ ਕਰ ਰਹੇ ਨੇ, ਇਹ ਸਾਫ਼ ਸਫਾਈ ਜਿਹੜੀ ਮਤਲਬ ਸ਼ਹਿਰ ਦੀ ਹੋ ਰਹੀ ਆ, ਜਿੱਦਾਂ ਸਾਡੇ ਮਤਲਬ ਸੀਨੀਅਰ ਆਗੂ ਜੀ ਨੇ ਦੱਸਿਆ ਵਾ, ਤੁਲੀ ਸਾਹਿਬ ਜੀ ਨੇ, ਹਾਂ ਵੀ ਬਟਾਲੇ ਵਾਸਤੇ ਵੀ ਇਹ ਮੈਸੇਜ ਆ। ਮੈਂ ਇਹ ਚਾਹੁੰਦਾ ਜੇ ਇਹ ਨਿਰੰਕਾਰੀ ਸਤਸੰਗ ਭਵਨ ਵਾਲੇ ਇਹ ਚੀਜ਼ ਕਰ ਰਹੇ ਨੇ ਤੇ ਫਿਰ ਅਸੀਂ ਜੇ ਆਪਣੇ ਘਰ ਦੇ ਬਾਹਰ ਹੀ ਉਹਨਾਂ ਉਹਨਾਂ ਹਿੱਸਾ ਹੀ ਸਾਫ਼ ਸਫਾਈ ਕਰ ਲਈਏ ਨਾ, ਇਹ ਵੀ ਬੜੀ ਵੱਡੀ ਚੀਜ਼ ਹੈ ਜੀ। ਉਹਦੇ ਨਾਲ ਮੈਸੇਜ ਇਹ ਜਾਣਾ ਵਾ, ਜੇ ਆਹੀ ਸਾਫ਼ ਸਫਾਈ ਆਪਣੀ ਕੀਤੀ ਤਾਂ ਗੁਆਂਢ ਮੱਥੇ ਨੇ ਵੀ ਆਪਣੀ ਸਾਫ਼ ਸਫਾਈ ਕਰ ਲੈਣੀ ਹੈ। ਸੋ that ਜੇ ਇਹ ਸਾਫ਼ ਸਫਾਈ ਜਿਹੜਾ ਇਹਨਾਂ ਨੇ ਅੱਜ ਬਹੁਤ ਸੋਹਣਾ ਮਿਸ਼ਨ ਚਲਾਇਆ, ਇਹਨਾਂ ਦਾ ਹਰ ਸਾਲ ਹੁੰਦਾ ਵਾ ਸਵੱਛ ਜਲ ਸਵੱਛ ਮਨ, ਉਹਦੇ ਨਾਲ ਇਹ ਚੀਜ਼ ਮੈਟਰ ਕਰਦੀ ਆ ਕਿ ਇਹ ਇੱਥੋਂ ਦੀ ਥਾਂ ਤੇ ਇੱਥੇ ਹੋਰ ਹੋਰ ਪ੍ਰੋਗਰੈਸ ਵੱਧ ਤੋਂ ਵੱਧ ਵਧੀਆ ਕਰ ਸਕਦੇ ਨੇ।